ਜੋ ਆਪ ਸਰਕਾਰ ਦੇ ਵਿੱਚ ਝੂਠ ਦੇ ਵਾਰੀ-ਵਾਰੀ ਝੂਠ ਬੋਲ ਕੇ ਉਸ ਤੋਂ ਲੋਕ ਅੱਕੇ ਹੋਏ ਸੀ, ਕਿਉਂਕਿ ਝੂਠ ਦੀ ਰਾਜਨੀਤੀ ਕਿੰਨਾ ਕੁ ਚਿਰ ਚੱਲੂਗੀ?
ਫ੍ਰੀ ਦਾ ਕਲਚਰ ਕੇਜਰੀਵਾਲ ਨੇ ਝੂਠ ਦੇ ਸਿਰ ਤੇ ਚਲਾ ਰੱਖਿਆ ਸੀਗਾ। ਭ੍ਰਸ਼ਟਾਚਾਰ ਨੂੰ ਅੱਜ ਖਤਮ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ।
ਵਿੱਚ ਲਗਭਗ 15 ਸਟੇਟਾਂ ਦੇ ਵਿੱਚ ਇਹ 15ਵੀਂ ਸਰਕਾਰ ਜਿਹੜੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਵਿੱਚ ਬਣੀ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ।
ਸਕੀਮਾਂ ਦੇਣ ਦਾ ਸੀ, ਚਾਹੇ ਉਹਨਾਂ ਨੂੰ ਪੈਨਸ਼ਨ ਦੇਣ ਦਾ ਸੀ, ਪਾਣੀ ਦੀ ਸੀ, ਸੀਵਰ ਦੀ ਸੀ, ਸੜਕਾਂ ਦੀ ਸੀ, ਕੋਈ ਐਸੀ ਸਹੂਲਤ ਨਹੀਂ ਹੈ ਜਿਹਦਾ ਉਹ ਨਾਅਰਾ ਦੇ ਕੇ ਆਏ ਸੀ। ਬਿਲਕੁਲ।
ਜਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਵੀ ਦੇਖੀਏ, ਪੰਜਾਬ ਦੇ ਵਿੱਚ ਵੀ ਝੂਠ ਬੋਲ ਬੋਲ ਕੇ ਇਹ ਸਰਕਾਰ ਜਿਹੜੀ ਹੈਗੀ ਬਣੀ ਹੈ।
ਦਿੱਲੀ ਵਾਸੀਆਂ ਨੇ ਨਰਿੰਦਰ ਮੋਦੀ ਜੀ ਦੇ ਉੱਤੇ ਮਾਣ ਕਰਕੇ ਜੋ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਐਡੀ ਵੱਡੀ ਜਿੱਤ ਕਰਵਾਈ ਹੈ।
ਰੋਜ਼ ਇਹਨਾਂ ਨੇ ਕਿਹਾ ਸੀ ਵੀ ਅਸੀਂ 1000 ਰੁਪਇਆ ਮਹਿਲਾਵਾਂ ਦੇ ਖਾਤੇ 'ਚ ਪਾਵਾਂਗੇ, ਕਿਸੇ ਭੈਣ ਦੇ ਖਾਤੇ 'ਚ 1000 ਰੁਪਇਆ ਨਹੀਂ ਆਇਆ। ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਦੇ ਵਿੱਚ ਅਮਨ ਅਮਾਨ ਰੱਖਾਂਗੇ। ਅੱਜ ਸਾਰਿਆਂ ਨਾਲੋਂ ਵੱਧ ਜੇਕਰ ਗੁੰਡਾਇਜ਼ਮ ਹੈਗੀ ਹੈ ਜਾਂ ਗੈਂਗਸਟਰਵਾਦ ਹੈਗਾ ਤਾਂ ਪੰਜਾਬ ਦੇ ਵਿੱਚ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਜਿਨ੍ਹਾਂ ਨੇ ਕਿ ਅੱਜ ਇੱਕ ਬਹੁਤ ਵਧੀਆ ਇਹ ਜਿਹੜਾ ਇਤਿਹਾਸਿਕ ਫੈਸਲਾ ਹੈ, ਇੱਕ ਇਮਾਨਦਾਰ ਪਾਰਟੀ ਜੋ ਕਿ ਪੂਰੇ ਦੇਸ਼ 'ਚ ਕਾਫੀ ਲੰਬੇ ਸਮੇਂ ਤੋਂ ਰਾਜ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ, ਉਸ ਨੂੰ ਦਿੱਲੀ ਦੇ ਵਿੱਚ ਲੈ ਕੇ ਆਏ ਨੇ ਔਰ ਪੂਰੇ ਆਪਣੇ ਦੇਸ਼ ਦੇ ਵਿੱਚ ਲਗਭਗ 15 ਸਟੇਟਾਂ ਦੇ ਵਿੱਚ ਇਹ 15ਵੀਂ ਸਰਕਾਰ ਜਿਹੜੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ 'ਚ ਬਣੀ ਹੈ, ਕਿਉਂਕਿ ਲੋਕ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਆਪ ਸਰਕਾਰ ਦੇ ਵਿੱਚ ਝੂਠ ਦੇ ਵਾਰੀ-ਵਾਰੀ ਝੂਠ ਬੋਲ ਕੇ ਉਸ ਤੋਂ ਲੋਕ ਅੱਕੇ ਹੋਏ ਸੀ, ਕਿਉਂਕਿ ਝੂਠ ਦੀ ਰਾਜਨੀਤੀ ਕਿੰਨਾ ਕੁ ਚਿਰ ਚੱਲੂਗੀ? ਜਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਵੀ ਦੇਖੀਏ, ਪੰਜਾਬ ਦੇ ਵਿੱਚ ਵੀ ਝੂਠ ਬੋਲ ਬੋਲ ਕੇ ਇਹ ਸਰਕਾਰ ਜਿਹੜੀ ਹੈਗੀ ਬਣੀ ਹੈ। ਔਰ ਰੋਜ਼ ਇਹਨਾਂ ਨੇ ਕਿਹਾ ਸੀ ਵੀ ਅਸੀਂ 1000 ਰੁਪਇਆ ਮਹਿਲਾਵਾਂ ਦੇ ਖਾਤੇ 'ਚ ਪਾਵਾਂਗੇ, ਕਿਸੇ ਭੈਣ ਦੇ ਖਾਤੇ 'ਚ 1000 ਰੁਪਇਆ ਨਹੀਂ ਆਇਆ। ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਦੇ ਵਿੱਚ ਅਮਨ ਅਮਾਨ ਰੱਖਾਂਗੇ। ਅੱਜ ਸਾਰਿਆਂ ਨਾਲੋਂ ਵੱਧ ਜੇਕਰ ਗੁੰਡਾਇਜ਼ਮ ਹੈਗੀ ਹੈ ਜਾਂ ਗੈਂਗਸਟਰਵਾਦ ਹੈਗਾ ਤਾਂ ਪੰਜਾਬ ਦੇ ਵਿੱਚ ਹੈ, ਜਾਂ ਸਾਰਿਆਂ ਨਾਲੋਂ ਵੱਧ ਨਸ਼ਾ ਹੈਗਾ ਤਾਂ ਪੰਜਾਬ ਦੇ ਵਿੱਚ ਹੈਗਾ। ਜੇ ਅੱਜ ਕਿਤੇ ਅੱਜ ਸਾਰੇ ਪੰਜਾਬ ਦੇ ਵਿੱਚ ਆਪਣੇ ਨੇ ਗੱਲ ਕੀਤੀ ਸੀ ਵੀਆਈਪੀ ਕਲਚਰ ਦੀ, ਜੇ ਸਾਰਿਆਂ ਨਾਲੋਂ ਵੱਧ ਵੀਆਈਪੀ ਕਲਚਰ ਹੈਗਾ ਤਾਂ ਇਹ ਸਰਕਾਰ ਦੇ ਵਿੱਚ ਹੈਗਾ। ਇਸ ਕਰਕੇ ਲੋਕਾਂ ਨੇ ਮਨ ਬਣਾਇਆ, ਦਿੱਲੀ ਦੇ ਵਿੱਚ ਵੀ ਝੂਠ ਬੋਲਦੇ ਸੀ ਔਰ ਪੰਜਾਬ ਦੇ ਲੋਕਾਂ ਨੇ ਵੀ ਮਨ ਬਣਾਇਆ ਵੀ ਪੰਜਾਬ ਦੇ ਵਿੱਚ ਵੀ ਇਸ ਸਰਕਾਰ ਨੂੰ ਅਸੀਂ ਜਲਦੀ ਹੀ ਚੱਲਦਾ ਕਰਾਂਗੇ ਔਰ ਜਲਦੀ ਹੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਦੇ ਵਿੱਚ ਸਰਕਾਰ ਲੈ ਕੇ ਆਵਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਇੱਕ ਵਿਚਾਰ ਦੀ ਪਾਰਟੀ ਹੈ ਜੋ ਕਿ ਵਿਚਾਰ ਨੂੰ ਲੈ ਕੇ ਚੱਲੀ ਹੈ। ਜੋ ਲਾਈਨ 'ਚ ਅਖੀਰਲਾ ਉਹ ਵਿਅਕਤੀ ਹੈ ਜਿਹਦੀ ਇਹ ਪਾਰਟੀ ਹਮੇਸ਼ਾ ਗੱਲ ਕਰਦੀ ਹੈ, ਅੱਜ ਉਹਦੇ ਉੱਤੇ ਹੀ ਭਾਰਤੀ ਜਨਤਾ ਪਾਰਟੀ ਪਹਿਰਾ ਦੇ ਰਹੀ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜੋ ਸਰਕਾਰ ਚੱਲ ਰਹੀ ਹੈ, ਉਹ ਆਮ ਵਿਅਕਤੀ ਵਾਸਤੇ ਚੱਲ ਰਹੀ ਹੈ। ਇਸ ਕਰਕੇ ਸਾਰੇ ਲੋਕਾਂ ਨੇ ਮਨ ਬਣਾਇਆ ਵੀ ਅਸੀਂ ਭਾਰਤੀ ਜਨਤਾ ਪਾਰਟੀ ਦਾ ਹੀ ਪੱਲਾ ਫੜਾਂਗੇ। ਭਾਰਤ ਮਾਤਾ ਕੀ ਜੈ।
ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਜੋ ਦਿੱਲੀ ਦੀ ਜਨਤਾ ਨੇ ਇੱਕ ਬਹੁਤ ਵਧੀਆ ਫੈਸਲਾ ਕੀਤਾ ਹੈ। ਕੇਜਰੀਵਾਲ ਦੀ ਸਰਕਾਰ ਜੋ ਉੱਥੇ ਦਿੱਲੀ ਵਾਸੀਆਂ ਨੂੰ ਜਿਨ੍ਹਾਂ ਨੇ ਕੋਈ ਸਹੂਲਤ ਨਹੀਂ ਦਿੱਤੀ, ਜਿੰਨੇ ਵਾਅਦੇ ਕੀਤੇ ਸੀ ਕੋਈ ਐਸਾ ਵਾਅਦਾ ਨਹੀਂ ਹੈ ਜੋ ਉਹਨਾਂ ਨੇ ਦਿੱਲੀ ਵਾਸੀਆਂ ਦਾ ਪੂਰਾ ਕੀਤਾ ਹੋਵੇ। ਚਾਹੇ ਭੈਣਾਂ ਨੂੰ ਸ਼ਗਨ ਸਕੀਮਾਂ ਦੇਣ ਦਾ ਸੀ, ਚਾਹੇ ਉਹਨਾਂ ਨੂੰ ਪੈਨਸ਼ਨ ਦੇਣ ਦਾ ਸੀ, ਪਾਣੀ ਦੀ ਸੀ, ਸੀਵਰ ਦੀ ਸੀ, ਸੜਕਾਂ ਦੀ ਸੀ, ਕੋਈ ਐਸੀ ਸਹੂਲਤ ਨਹੀਂ ਹੈ ਜਿਹਦਾ ਉਹ ਨਾਅਰਾ ਦੇ ਕੇ ਆਏ ਸੀ, ਬਿਲਕੁਲ ਝੂਠ ਦਾ ਪਲੰਦਾ ਨਿਕਲਿਆ। ਤੇ ਨਰਿੰਦਰ ਮੋਦੀ ਜੀ ਨੇ ਜੋ ਉੱਥੇ ਦਿੱਲੀ ਵਾਸੀਆਂ ਨਾਲ ਵਾਅਦਾ ਕੀਤਾ ਸੀ ਵੀ ਤੁਸੀਂ ਇਸ ਸਰਕਾਰ ਕੇਜਰੀਵਾਲ ਦੀ ਨੂੰ ਚੱਲਦਾ ਕਰੋ, ਅਸੀਂ ਤੁਹਾਨੂੰ ਇੱਕ ਇਮਾਨਦਾਰ ਸਰਕਾਰ ਦੇਵਾਂਗੇ, ਤੇ ਦਿੱਲੀ ਵਾਸੀਆਂ ਨੇ ਨਰਿੰਦਰ ਮੋਦੀ ਜੀ ਦੇ ਉੱਤੇ ਮਾਣ ਕਰਕੇ ਜੋ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਐਡੀ ਵੱਡੀ ਜਿੱਤ ਕਰਵਾਈ ਹੈ। ਇਸ ਵਾਸਤੇ ਮੈਂ ਪਾਰਟੀ ਵੱਲੋਂ ਵੀ ਇਸ ਗੱਲ ਦੀ ਸਾਰੇ ਵਰਕਰਾਂ ਨੂੰ ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਭਾਰਤੀ ਜਨਤਾ ਪਾਰਟੀ ਦੀਆਂ ਉੱਤੇ ਵੱਧ ਤੋਂ ਵੱਧ ਸੀਟਾਂ ਲੈ ਕੇ ਸਰਕਾਰ ਬਣਾ ਕੇ ਦਿੱਤੀ ਹੈ, ਤੇ ਉਮੀਦ ਮੈਂ ਕਰਦਾ ਸਾਰੀ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਸ ਸੂਬੇ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚੱਲਦੀ ਹੈ ਉਹ ਸੂਬੇ ਨੇ ਦਿਨ ਰਾਤ ਤਰੱਕੀ ਕੀਤੀ ਹੈ। ਇੱਕ ਇਮਾਨਦਾਰ ਸਰਕਾਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਹਰ ਸੂਬੇ ਦੇ ਵਿੱਚ ਚੱਲ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਦਿੱਲੀ ਦੇ ਵਿੱਚ ਵੀ ਇੱਕ ਇਮਾਨਦਾਰ ਸਰਕਾਰ ਹੋਏਗੀ। ਦਿੱਲੀ ਵਾਸੀਆਂ ਨੂੰ ਇਸ ਚੀਜ਼ ਤੋਂ ਨਿਜਾਤ ਮਿਲੇਗੀ ਔਰ ਦਿੱਲੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗੀ।
ਜਿਹੜੀ ਦਿੱਲੀ ਜਿੱਤ ਹੋਈ ਹੈ ਉਹ ਮੋਦੀ ਸਰਕਾਰ ਦੀਆਂ ਨੀਤੀਆਂ ਦੀ ਜਿੱਤ ਹੋਈ ਹੈ। ਜਿਹੜਾ ਫ੍ਰੀ ਦਾ ਕਲਚਰ ਕੇਜਰੀਵਾਲ ਨੇ ਝੂਠ ਦੇ ਸਿਰ ਤੇ ਚਲਾ ਰੱਖਿਆ ਸੀਗਾ, ਭ੍ਰਸ਼ਟਾਚਾਰ ਨੂੰ ਅੱਜ ਖਤਮ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਹਾਸਲ ਕੀਤੀ ਹੈ। ਇਹ ਇਤਿਹਾਸਿਕ ਜਿੱਤ ਹੈ। ਦਿੱਲੀ ਵਿੱਚ ਜਿਹੜਾ 27 ਸਾਲ ਤੋਂ ਸੋਕਾ ਪਿਆ ਸੀਗਾ ਭਾਰਤੀ ਜਨਤਾ ਪਾਰਟੀ ਦਾ ਸਰਕਾਰ ਦਾ, ਉਹ ਅੱਜ ਕੰਪਲੀਟ ਹੋ ਗਿਆ ਤੇ ਭਾਰਤੀ ਜਨਤਾ ਪਾਰਟੀ ਨੇ 27 ਸਾਲਾਂ ਬਾਅਦ ਬੰਪਰ ਜਿੱਤ ਹਾਸਲ ਕਰਕੇ ਦੇਸ਼ ਦੇ ਇਤਿਹਾਸ ਦੇ ਵਿੱਚ ਪੂਰੀ ਮੈਜੋਰਟੀ ਨਾਲ ਦਿੱਲੀ ਵਿੱਚ ਸਰਕਾਰ ਬਣਾਈ ਹੈ। ਉਹਦੀ ਬਹੁਤ ਬਹੁਤ ਵਧਾਈ ਸਾਰਿਆਂ ਨੂੰ।